ਸੁਹਾਵਣਾ, ਗੁਰਮੁਖ ਪੰਥ ਸੁਹਾਵਣਾ, ਗੁਰਮੁਖ ਪੰਥ ਸੁਹਾਵਣਾ, ਗੁਰਮੁਖ ਪੰਥ ਸੁਹਾਵਣਾ। ਧੰਨ ਗੁਰੂ, ਧੰਨ ਗੁਰੂ ਪਿਆਰੇ, ਧੰਨ ਗੁਰੂ, ਧੰਨ ਗੁਰੂ ਪਿਆਰੇ, ਧੰਨ ਗੁਰੂ, ਧੰਨ ਗੁਰੂ ਪਿਆਰੇ, ਧੰਨ ਗੁਰੂ, ਧੰਨ ਗੁਰੂ ਪਿਆਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ, ਜਿਹੜੇ ਆਪਾਂ ਪ੍ਰੋਗਰਾਮ ਉਲੀਕੇ ਸੀ 30 ਜਨਵਰੀ ਤੇ 31 ਜਨਵਰੀ, 1 ਫਰਵਰੀ ਦੇ ਜੋ ਆਪਾਂ ਸਮਾਗਮ ਉਲੀਕੇ ਸੀ ਤੇ ਬਹੁਤ ਵਧੀਆ ਤਰੀਕੇ ਨਾਲ ਨੇਪਰੇ ਚੜ੍ਹੇ ਨੇ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ, ਸਾਰੇ ਰਿਸ਼ਤੇਦਾਰ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਆਣ ਕੇ ਵੱਡੀਆਂ ਸੇਵਾਵਾਂ ਨਿਭਾਈਆਂ ਨੇ। ਸੋ ਬਹੁਤ ਵਧੀਆ ਲੱਗਾ ਆ। ਸੋ ਇਹ ਜਿਹੜੇ ਪ੍ਰੋਗਰਾਮ ਨੇ ਹਰ ਸਾਲ ਦੇ ਸਾਲ ਆਪਾਂ ਅੱਗੇ ਵੀ ਕਰਾਉਂਦੇ ਆ, ਅਗਾਂਹ ਵੀ ਕਰਾਉਂਦੇ ਰਹਾਂਗੇ। ਤੇ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ, ਖਾਸ ਕਰਕੇ ਨੰਗਲ ਵਾਲੀਆਂ ਸੰਗਤਾਂ ਤੇ ਆਪਣੇ ਭਾਜੀ ਹੋਰੀ ਆਏ ਨੇ, ਗੁਰਚੇਤਨ ਹੋਰੀ, ਸਤਵਿੰਦਰ ਭਾਜੀ ਆ ਬਟਾਲੇ ਤੋਂ ਆਏ ਨੇ। ਇਹਨਾਂ ਨੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਨੇ। ਸਾਡੇ ਸਰਪੰਚ ਸਾਹਿਬ ਨੇ ਇੱਥੇ, ਕਿੱਧਰ ਗਏ ਸਰਪੰਚ ਸਾਹਿਬ? ਤੇ ਉਹ ਸਾਨੂੰ ਬਾਲਣ ਦੀ ਸੇਵਾ ਕਰਦੇ ਨੇ ਹਰ ਸਾਲ ਦੇ ਸਾਲ। ਜਿਹੜੀ ਬਾਲਣ ਦੀ ਸੇਵਾ ਸਾਨੂੰ ਬਹੁਤ ਵੱਡੀ ਸੇਵਾ ਹੈ, ਕਿਉਂਕਿ ਸਾਡੇ ਇੱਥੇ ਲੰਗਰ ਪੱਕਦਾ ਤੇ ਬਾਲਣ ਬਹੁਤ ਜ਼ਰੂਰੀ, ਬਹੁਤ ਜ਼ਿਆਦਾ ਚਾਹੀਦਾ ਹੁੰਦਾ ਹੈ। ਸੋ ਸਾਡੇ ਕੋਲੋਂ ਬਾਬੇ ਦੀ ਕਿਰਪਾ ਨਾਲ ਇਹ ਬਾਲਣ ਨਹੀਂ ਮੁੱਕਣ ਦਿੰਦੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਸਰਪੰਚ ਸਾਹਿਬ ਹੋਰਾਂ ਦਾ, ਸਤਿੰਦਰ ਭਾਜੀ ਹੋਰਾਂ ਦਾ। ਸੋ ਜਿਹੜੇ ਪ੍ਰੋਗਰਾਮ ਉਲੀਕੇ ਗਏ ਸੀ, ਬਹੁਤ ਵਧੀਆ ਨੇਪਰੇ ਚੜ੍ਹੇ ਆ।
ਮਤਲਬ ਕਿਹੋ ਜਿਹਾ ਆਨੰਦ ਮਿਲਿਆ ਜਿਹੜਾ ਸਮਾਗਮ ਹੋਇਆ?
ਦੇਖੋ, ਬਹੁਤ ਵਧੀਆ ਰਾਗੀ ਢਾਡੀ ਕੀਰਤਨੀਏ ਪਹੁੰਚੇ ਸੀ। ਸੋ ਭਾਈ ਬਲਦੇਵ ਸਿੰਘ ਜੀ ਵਡਾਲਾ, ਸਵਾਮੀ ਜਸਦੇਵਾਨੰਦ ਜੀ ਆਏ ਹੋਏ ਨੇ, ਉਹਨਾਂ ਨੇ ਬਹੁਤ ਵਧੀਆ ਰੰਗ ਬੰਨ੍ਹੇ ਨੇ। ਸੋ ਬਹੁਤ ਵਧੀਆ ਲੱਗਾ, ਸੰਗਤਾਂ ਨੇ ਬਹੁਤ ਆਨੰਦ ਮਾਣਿਆ ਆ। ਸੋ ਇੱਕ ਪਰਮੇਸ਼ਰ ਦੀ ਬੜੀ ਵੱਡੀ ਕਿਰਪਾ ਰਹੀ ਹੈ ਕਿ ਜਿਨ੍ਹਾਂ ਨੇ ਅੱਜ ਕਹਿੰਦੇ ਸੀ ਕਿ ਮੀਂਹ ਪੈਣਾ, ਪਰਮਾਤਮਾ ਨੇ ਹੱਥ ਦੇ ਕੇ ਸਾਨੂੰ ਦਿਨ ਦੇ ਕੇ ਤੇ ਬਹੁਤ ਬਹੁਤ ਵਧੀਆ ਤਰੀਕੇ ਨਾਲ ਸਮਾਗਮ ਨੇਪਰੇ ਚੜ੍ਹੇ ਆ।
ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸੇਵਾ ਮਿਸ਼ਨ?
ਦੇਖੋ, ਅਸੀਂ ਤੇ ਇੱਕ ਮੈਸੇਜ ਨਹੀਂ ਦੇ ਸਕਦੇ, ਇੰਨੇ ਜੋਗੇ ਨਹੀਂ। ਸੋ ਫਿਰ ਵੀ ਜਿੰਨੀ ਕੁ ਪਰਮਾਤਮਾ ਨੇ ਬੁੱਧੀ ਬਖਸ਼ੀ ਹੈ, ਮੈਸੇਜ ਇਹੀ ਹੈ ਕਿ ਭਾਈ ਗੁਰੂ ਨਾਲ ਜੁੜਿਆ ਕਰੋ, ਸੇਵਾ ਤੇ ਸਿਮਰਨ ਕਰਿਆ ਕਰੋ ਤੇ ਆਪਣੇ ਪਰਿਵਾਰ ਨੂੰ, ਆਪਣੇ ਮਾਂ-ਬਾਪ ਨੂੰ, ਆਪਣੇ ਧੀਆਂ ਪੁੱਤਰਾਂ ਨੂੰ ਸੰਭਾਲਿਆ ਕਰੋ। ਆਸ਼ਰਮਾਂ ਦੇ ਵਿੱਚ ਛੱਡਣ ਨਾਲੋਂ ਆਪਣੇ ਘਰ ਬਹਿ ਕੇ ਉਹਨਾਂ ਦੀ ਸੇਵਾ ਕਰਿਆ ਕਰੋ।
ਵਾਹਿਗੁਰੂ।
ਖੁਸ਼ੀ ਦਾ ਮੌਕਾ ਹੈ ਜੀ, ਬੜਾ ਮਾਣ ਹੈ ਸਾਨੂੰ ਕਿ ਸਾਡੇ ਬੇਗੋਵਾਲ ਦੇ ਕਸ਼ਮੀਰ ਸਿੰਘ ਜੀ ਸਾਹੀ ਸਾਹਿਬ USA, ਉਹਨਾਂ ਨੇ ਇੱਕ ਬਹੁਤ ਖੂਬਸੂਰਤ ਆਸ਼ਰਮ ਬਣਾਇਆ ਸਾਡੇ ਇਲਾਕੇ ਵਿੱਚ ਬੇਸਹਾਰਾ ਲੋਕਾਂ ਲਈ, ਲੋੜਵੰਦ ਲੋਕਾਂ ਲਈ, ਬਿਰਧ ਲੋਕਾਂ ਲਈ, ਔਰ ਜਿਨ੍ਹਾਂ ਨੂੰ ਉਹਨਾਂ ਦੇ ਪਰਿਵਾਰਾਂ ਨਾਲ ਨਹੀਂ ਸਾਂਭ ਸਕ ਰਹੇ, ਉਹਨਾਂ ਨੂੰ ਸਾਹੀ ਸਾਹਿਬ ਪਨਾਹ ਦੇ ਰਹੇ ਨੇ। ਉਸ ਅਕਾਲ ਪੁਰਖ ਵਾਹਿਗੁਰੂ ਵੱਲੋਂ ਬਖਸ਼ਿਸ਼ ਕੀਤੀ ਇਹਨਾਂ ਦੀ, ਇਹ ਵਧਾਈ ਦੇ ਪਾਤਰ ਨੇ, ਸਾਰੀਆਂ ਸੰਗਤਾਂ ਵਧਾਈ ਦੇ ਪਾਤਰ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਅਨਾਥ ਆਸ਼ਰਮ ਬਾਬਾ ਮੋਤੀ ਰਾਮ ਮਹਿਰਾ ਜੀ ਵਿਖੇ ਜੋ ਅੱਜ ਸਾਲਾਨਾ ਸਮਾਗਮ ਹੋਏ ਨੇ, ਮਹਾਰਾਜ ਦੀ ਬੜੀ ਕਿਰਪਾ, ਬੜੀਆਂ ਸੰਗਤਾਂ ਨੇ ਹਾਜ਼ਰੀ ਭਰੀ ਏ, ਰਾਗੀਆਂ, ਢਾਡੀਆਂ, ਕਥਾ ਵਾਚਕਾਂ ਨੇ ਕੀਰਤਨ ਤੇ ਆਨੰਦ ਮਾਣੇ ਨੇ ਸੰਗਤਾਂ ਨੇ। ਸੱਚੇ ਪਾਤਸ਼ਾਹ ਨੇ ਬੜਾ ਵਧੀਆ ਦਿਹਾੜਾ ਦਿੱਤਾ ਹੈ। ਤੇ ਸੋ ਅਸੀਂ ਇਹ ਮੇਨ ਜੋ ਵੀ ਧੰਨਵਾਦ ਸਾਹੀ ਸਾਹਿਬ ਦਾ ਕਰਨਾ ਚਾਹੁੰਦੇ ਹਾਂ, ਜੋ ਇਹਨਾਂ ਨੇ ਇਹ ਉਪਰਾਲਾ ਕੀਤਾ ਹੋਇਆ ਤੇ ਹਰ ਸਾਲ ਸਮਾਗਮ ਕਰਾਉਂਦੇ ਨੇ, ਨਾਲੇ ਸੰਗਤਾਂ ਕੀਰਤਨ ਦਾ ਲਾਹਾ ਲੈਂਦੀਆਂ, ਨਾਲੇ ਬੇਸਹਾਰਿਆਂ ਨੂੰ ਸਹਾਰਾ ਮਿਲਦਾ, ਜੋ ਸਾਡੇ ਇਲਾਕੇ ਦੇ ਵਿੱਚ ਬਹੁਤ ਮਾਣ ਵਾਲੀ ਗੱਲ ਹੈ ਜੀ।
ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦੇਸ਼ਾਂ ਤੇ ਵਿਦੇਸ਼ਾਂ ਵਿੱਚ ਬੈਠੇ ਗੁਰੂ ਨਾਨਕ ਨਾਮ ਲੇਵਾ ਸਾਰੇ ਸਿੱਖ ਬੁੱਧੀਜੀਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਜਨਾਂ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਅਸੀਂ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ, ਬਹੁਤ ਹੀ ਸ਼ੁਭ ਕਰਮਾਂ ਵਾਲੇ ਹਾਂ। ਧੰਨ ਸਤਿਗੁਰੂ, ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਬਹੁਤ ਰਹਿਮਤ ਹੋਈ ਹੈ। ਜੋ ਸਮਾਗਮ ਪਿਛਲੇ ਕਈ ਦਿਨਾਂ ਤੋਂ ਉਲੀਕੇ ਗਏ ਸਨ, ਜਿਨ੍ਹਾਂ ਦੀ ਅੱਜ ਸੰਪੂਰਨਤਾ ਹੋਈ ਹੈ। ਅਤੀ ਸਤਿਕਾਰਯੋਗ ਸਰਦਾਰ ਕਸ਼ਮੀਰ ਸਿੰਘ ਸਾਹੀ ਅਤੇ ਉਹਨਾਂ ਦਾ ਪਰਿਵਾਰ, ਮੇਰੇ ਵੀਰ ਸਰਦਾਰ ਬਿੱਕਰ ਸਿੰਘ ਜੀ ਸਾਹੀ ਵਿਦੇਸ਼ਾਂ ਦੀ ਧਰਤੀ ਤੇ ਵਸ ਰਹੇ ਹਨ। ਸਾਰੇ ਹੀ ਪਰਿਵਾਰ ਦਾ ਤਹਿ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਿਨ੍ਹਾਂ ਨੇ ਅੱਜ ਤੋਂ 8 ਸਾਲ ਪਹਿਲਾਂ ਜਿਹੜੀ ਸੋਚ ਸੋਚੀ ਸੀ, ਉਸ ਸੋਚ ਨੂੰ ਫਲ ਲੱਗਾ ਹੈ। ਉਹਨਾਂ ਨੇ ਆਪਣੇ ਦਿਲ ਦਾ ਟੁਕੜਾ ਇਸ ਧਰਤੀ ਨੂੰ ਉਹਨਾਂ ਦੇ ਸਪੁਰਦ ਕੀਤਾ ਹੈ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਸੀ, ਜਿਨ੍ਹਾਂ ਬੇਸਹਾਰਿਆਂ ਨੂੰ ਘਰੋਂ ਕੱਢ ਦਿੱਤਾ ਜਾਂਦਾ ਸੀ, ਜਿਨ੍ਹਾਂ ਅੰਗਹੀਣ ਬੱਚਿਆਂ ਨੂੰ ਘਰ ਵਿੱਚ ਰੱਖਿਆ ਨਹੀਂ ਜਾਂਦਾ ਸੀ, ਮੰਦਬੁੱਧੀਆਂ ਨੂੰ ਘਰੋਂ ਕੱਢ ਦਿੱਤਾ ਜਾਂਦਾ ਸੀ, ਮਾਤਾ ਪਿਤਾ ਨੂੰ ਘਰੋਂ ਕੱਢ ਦਿੱਤਾ ਜਾਂਦਾ ਸੀ, ਉਹਨਾਂ ਵਾਸਤੇ ਇਹ ਬਹੁਤ ਵੱਡਾ ਮਨੁੱਖਤਾ ਦੀ ਸੇਵਾ ਦਾ ਇੱਕ ਬਹੁਤ ਵੱਡਾ ਘਰ ਬਣਾ ਕੇ ਜਿੱਥੇ ਉਹਨਾਂ ਨੇ ਸਾਨੂੰ ਧੰਨਵਾਦੀ ਬਣਾਇਆ ਹੈ, ਉੱਥੇ ਸਾਰੀ ਸੰਗਤ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਹੜੇ ਪੂਰੇ ਸਾਲ ਵਿੱਚ ਇਹਨਾਂ ਅਪੰਗ, ਇਹਨਾਂ ਨਿਆਸਰਿਆਂ ਦਾ ਆਸਰਾ ਬਣਦੇ ਹਨ। ਉੱਥੇ ਸਾਲ ਵਿੱਚ ਜੋ ਬਹੁਤ ਵੱਡਾ ਸਮਾਗਮ ਰਚਦੇ ਹਨ, ਉਸ ਸਮਾਗਮ ਦੀ ਅੱਜ ਸੰਪੂਰਨਤਾ ਹੋਈ ਹੈ। ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਂਵਾਕ ਅਨੁਸਾਰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਜਿਨ੍ਹਾਂ ਦੇ ਨਿਰਵਿਘਨਤਾ ਸਹਿਤ ਭੋਗ ਪਏ। ਭੋਗ ਉਪਰੰਤ ਖੁੱਲ੍ਹੇ ਦੀਵਾਨ ਵਿੱਚ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ਮਾਨ ਹੋਏ। ਖੁੱਲ੍ਹੇ ਪੰਡਾਲ ਵਿੱਚ ਦੀਵਾਨ ਸਜੇ, ਰਾਗੀ ਢਾਡੀ ਗੁਰੂ ਕੇ ਕੀਰਤਨੀਆਂ ਨੇ ਹਰ ਜਸ ਕੀਤਾ ਤੇ ਸੰਗਤਾਂ ਨੂੰ ਬਹੁਤ ਵੱਡਾ ਇਹ ਉਪਦੇਸ਼ ਦਿੱਤਾ ਕਿ ਗੁਰੂ ਦੇ ਲੜ ਲੱਗਣਾ ਹੈ, ਆਪਣੇ ਮਾਤਾ ਪਿਤਾ ਦੀ ਕਿਸ ਤਰ੍ਹਾਂ ਸਾਂਭ ਸੰਭਾਲ ਕਰਨੀ ਹੈ, ਮਾਤਾ ਪਿਤਾ ਨੂੰ ਸੰਭਾਲਣਾ ਹੈ, ਘਰੋਂ ਨਹੀਂ ਕੱਢਣਾ। ਤੇ ਦੂਸਰੀ ਗੱਲ, ਤੇ ਆਪਣੇ ਪੰਜਾਬ ਦੇ ਵਿੱਚ ਜ਼ਿਆਦਾਤਰ ਬੱਚੇ ਅੱਜ ਪੜ੍ਹਾਈ ਨੂੰ ਛੱਡ ਕੇ ਨਸ਼ਿਆਂ ਦੀ ਲਤ ਜੋ ਲੱਗੇ ਹੋਏ ਹਨ, ਉਹਨਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਤੁਸੀਂ ਆ ਕੇ ਇੱਥੇ ਦੇਖੋ, ਜਿਹੜੇ ਬੇਸਹਾਰਾ ਬੱਚੇ ਜਿਨ੍ਹਾਂ ਦਾ ਕੋਈ ਨਹੀਂ ਹੈ, ਉਹਨਾਂ ਨੂੰ ਕੋਈ ਨਹੀਂ ਪੁੱਛਦਾ ਸੀ, ਉਹਨਾਂ ਦਾ ਇਹ ਸਹਾਰਾ ਬਣੇ ਹੋਏ ਹਨ। ਤੁਹਾਡੇ ਤਾਂ ਮਾਤਾ ਪਿਤਾ ਤੁਹਾਡੇ ਕੋਲ ਹਨ, ਤੁਸੀਂ ਕਿਉਂ ਇਹਨਾਂ ਨਸ਼ਿਆਂ ਵਿੱਚ ਪਏ ਹੋ? ਇਹਨਾਂ ਨਸ਼ਿਆਂ ਨੂੰ ਛੱਡ ਕੇ ਗੁਰਸਿੱਖੀ ਦੇ ਮਾਰਗ ਤੇ ਚੱਲੋ। ਇਸ ਉਪਦੇਸ਼ ਨੂੰ ਹਿਰਦੇ ਵਿੱਚ ਵਸਾਓ, ਗੁਰੂ ਦੇ ਸਿੱਖ ਹੋ, ਸਿੱਖੀ ਵਿੱਚ ਦੇ ਲੜ ਲੱਗੇ ਰਹੋ। ਕਿਉਂਕਿ ਸਰਦਾਰ ਕਸ਼ਮੀਰ ਸਿੰਘ ਸਾਈ ਜੋ ਵਿਦੇਸ਼ਾਂ ਦੀ ਧਰਤੀ ਤੇ ਕਮਾਈ ਵੀ ਕਰਦੇ, ਕਮਾਈ ਦੇ ਦਸਵੰਧ ਵਿੱਚੋਂ ਸਾਰਿਆਂ ਨੂੰ ਪਾਲ ਰਹੇ ਹਨ। ਤੇ ਤੁਸੀਂ ਨਸ਼ਿਆਂ ਦੇ ਵਿੱਚ ਲਤ ਵਿੱਚ ਲੱਗ ਕੇ ਆਪਣੇ ਮਾਤਾ ਪਿਤਾ ਦਾ ਆਪਣਾ ਗੁਜ਼ਾਰਾ ਨਹੀਂ ਕਰ ਸਕਦੇ, ਆਪਣੇ ਮਾਤਾ ਪਿਤਾ ਨੂੰ ਕਿੱਥੋਂ ਦੇਖੋਗੇ? ਇਸ ਕਰਕੇ ਗੁਰੂ ਦੇ ਲੜ ਲੱਗੋ। ਇਸ ਸਮਾਗਮ ਦਾ ਇਹੀ ਉਦੇਸ਼ ਹੈ ਕਿ ਆਪਣੇ ਮਾਤਾ ਪਿਤਾ ਦੀ ਸਾਂਭ ਸੰਭਾਲ ਕਰੋ, ਨਸ਼ਿਆਂ ਨੂੰ ਦੂਰ ਹੋ ਕੇ ਗੁਰਸਿੱਖ ਬਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਗੁਰੂ ਪਿਆਰੀ ਸਾਧ ਸੰਗਤ ਜੀ, ਮੋਤੀ ਰਾਮ ਮਹਿਰਾ ਆਸ਼ਰਮ ਵਿਖੇ ਬਹੁਤ ਹੀ ਆਨੰਦ ਮਿਲਿਆ ਸਾਨੂੰ। ਅਸੀਂ ਜੈਪੁਰ ਤੋਂ ਉੱਥੇ ਇੱਕ ਇਤਿਹਾਸਿਕ ਗੁਰਦੁਆਰਾ ਸਾਵਰਦਾ ਸਾਹਿਬ, ਉੱਥੋਂ ਇਹਨਾਂ ਨੇ ਸਾਨੂੰ ਯਾਦ ਕੀਤਾ। ਅਸੀਂ ਤੁਰੰਤ ਹੀ ਇਹਨਾਂ ਕੋਲ ਆ ਗਏ। ਇਹ ਸਾਨੂੰ ਹਰ ਪ੍ਰਕਾਰ ਦੀ ਗੁਰੂ ਘਰਾਂ ਵਿੱਚ ਸੇਵਾ ਨਿਭਾਉਂਦੇ ਆ। ਅੱਜ ਵੀ ਉੱਥੇ ਇਹਨਾਂ ਦੀ ਸੇਵਾਵਾਂ ਚੱਲ ਰਹੀ ਹੈ। ਇਸ ਪ੍ਰੋਗਰਾਮ ਨੂੰ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਇੰਨੇ ਵਧੀਆ ਤਰੀਕੇ ਨਾਲ ਗੁਰੂ ਸਮਾਗਮ ਸਮਾਪਨ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।